ਧੰਨਵਾਦ।
ਇੱਥੇ ਖੜੋ। ਹਾਂਜੀ, ਲਓ ਤੁਹਾਡਾ।
ਸਾਈਡ ਤੇ ਹੋ ਜਾਓ। ਠਹਿਰ ਜਾਓ, ਠਹਿਰ ਜਾਓ, ਪਿੱਛੇ ਹੋ ਜਾਓ।
ਇੱਥੇ ਖੜ ਜਾ।
ਉਧਰ ਦੇਖੋ, ਉਧਰ ਦੇਖੋ ਸਾਹਮਣੇ।
ਇੱਥੇ ਖੜ ਜਾ ਬੇਟਾ, ਇੱਥੇ ਖੜ ਜਾ। ਸਾਈਡ ਤੇ ਪਿੱਛੇ ਹੋ ਜਾ ਨਾ।
ਪਿੱਛੇ ਹੋ ਜਾਓ। ਫਿਰ ਉਧਰ ਹੋ ਜਾਓ। ਪਕੜੋ ਜੀ, ਉਧਰ ਦੇਖੋ। ਚਲੋ ਇਧਰ ਹੋ ਜਾਓ।
ਇੱਥੇ ਖੜਾ।
ਉਧਰ ਦੇਖੋ ਸਾਹਮਣੇ। ਬਸ ਸਾਰਿਆਂ ਨੂੰ ਇਕੱਠੇ ਬੁਲਾ ਲਈਏ ਜੀ।
ਐਂ ਖੜ ਜਾ ਬਸ, ਇੱਥੇ ਖੜ ਜਾ।
ਬਸ ਸਾਰੇ ਹੀ ਖੜ ਜਾਓ ਜੀ।
ਬਸ। ਗੁਰੂ ਸਿੱਧਾ ਕਰ ਲਓ ਗੁਰੂ। ਕਿੰਨੇ ਬੈਨੀਫੀਸ਼ੀਅਰੀ ਨੇ? ਪਿਛਲੇ ਮਹੀਨੇ ਪੰਜਾਬ ਦੇ ਅੰਦਰ ਬਹੁਤ ਭਾਰੀ ਜਿਹੜੇ ਕੁਦਰਤੀ ਕਰੋਪੀ ਦੇ ਕਾਰਨ ਹੜ੍ਹ ਆਏ ਸੀਗੇ, ਉਹਨਾਂ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਕੀਤੀ ਸੀ, ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ 45 ਦਿਨਾਂ ਦੇ ਅੰਦਰ ਅੰਦਰ ਅਸੀਂ ਜਿਹੜਾ ਮੁਆਵਜ਼ਾ ਉਹ ਵੰਡਣ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਕਰਾਂਗੇ। 2 ਦਿਨ ਪਹਿਲਾਂ ਮੇਰੇ ਵੱਲੋਂ ਧੂਰੀ 'ਚ ਸ਼ੁਰੂਆਤ ਕੀਤੀ ਗਈ ਸੀ। ਅੱਜ ਸੂਲਰ ਘਰਾਟ ਆਇਆਂਗੇ। ਇਹ ਹੋਰ ਵੀ ਪਿੰਡਾਂ ਦੇ ਅੰਦਰ ਲਗਾਤਾਰ ਇਹ ਚੈੱਕ ਵੰਡਣ ਦਾ ਜਿਹੜਾ ਸਿਲਸਿਲਾ ਆਉਣ ਵਾਲੇ ਸਮੇਂ ਜਾਰੀ ਰਹੂਗਾ। ਸੋ ਜੋ ਵਾਅਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਜੋ ਮੁਆਵਜ਼ਾ ਤੁਹਾਡਾ ਬਣਦਾਗਾ ਉਹ ਅਸੀਂ ਤੁਹਾਡਾ ਦੇਵਾਂਗੇ, ਉਹ ਅੱਜ ਲਗਭਗ 13 ਜਿਹੜੇ ਕਿਸਾਨ ਨੇਗੇ ਉਹਨਾਂ ਨੂੰ ਮੁਆਵਜ਼ਾ ਮਿਲਿਆਗਾ, ਜਿਨ੍ਹਾਂ ਦੀ ਫਸਲ ਹੜ੍ਹਾਂ ਕਾਰਨ ਖਰਾਬ ਹੋ ਗਈ ਸੀ, ਖਰਾਬਾ ਹੋ ਗਿਆ ਸੀਗਾ, ਉਹਨਾਂ ਨੂੰ ਚੈੱਕ ਮਿਲੇ ਨੇਗੇ। ਸੋ ਕਿਉਂਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਵਾਅਦਾ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਚੈੱਕਾਂ ਦਾ ਭੁਗਤਾਨ ਕਰਾਂਗੇ। ਉਹ ਲਗਾਤਾਰ ਕੱਲ੍ਹ ਨੂੰ ਵੀ, ਪਰਸੋਂ ਨੂੰ ਵੀ, ਹਰ ਰੋਜ਼ ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਜਿਹੜੇ ਅਫਸਰ ਸਾਹਿਬਾਨ ਨੇ, ਉਹ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਜਾਂ ਬੈਨੀਫੀਸ਼ੀਅਰੀ ਨੂੰ ਬੁਲਾ ਕੇ ਉਹ ਸਾਰੇ ਅਸੀਂ ਚੈੱਕ ਵੰਡਾਂਗੇ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਮੁਆਵਜ਼ੇ ਤੋਂ ਬਿਨਾਂ ਵਾਂਝਾ ਨਾ ਰਹੇ। ਔਰ ਲਗਾਤਾਰ ਹਜੇ ਕਈ ਜਗ੍ਹਾ ਤੇ ਜਿਹੜਾ ਮੁਆਵਜ਼ਾ ਲੈਣ ਦੇ ਲਈ ਪ੍ਰਕਿਰਿਆ ਉਹ ਵੀ ਜਾਰੀ ਆ, ਕਿਤੇ ਐਪਲੀਕੇਸ਼ਨ ਆ ਰਹੀਆਂ ਨੇਗੀਆਂ, ਕੋਈ ਰਹਿ ਗਈਆਂ, ਉਹਨਾਂ ਦਾ ਵੀ ਸਮਾਧਾਨ ਲਗਾਤਾਰ ਕੀਤਾ ਜਾ ਰਿਹਾ। ਸੋ ਜੋ ਵਾਅਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀਗਾ ਉਹ ਪੂਰਾ ਕੀਤਾ ਗਿਆ।
ਅੱਛਾ, ਦਿੜਬੇ ਹਲਕੇ ਦੇ ਛਾਜਲੀ ਪਿੰਡ ਦੇ ਲੋਕਾਂ ਨੂੰ ਇਹ ਅੱਜ ਜਿਹੜਾ ਮੁਆਵਜ਼ਾ ਰਾਸ਼ੀ ਦੇ ਤੁਸੀਂ ਨੇ ਸੈਂਕਸ਼ਨ ਜਿਹੜੇ ਲੈਟਰ ਦਿੱਤੇ ਗਏ ਨੇ, ਹੋਰ ਵੀ ਕੋਈ ਦਿੜਬੇ ਹਲਕੇ ਦੇ ਹੈਗੇ ਨੇ?
ਨਹੀਂ, ਕਾਫੀ ਸਾਰੇ ਜਿੱਥੇ ਨੁਕਸਾਨ ਹੋਇਆਗਾ, ਜਿਹੜੇ ਜਿਹੜੇ ਪਿੰਡਾਂ 'ਚ, ਕਿਉਂਕਿ ਸੰਗਰੂਰ ਜ਼ਿਲ੍ਹੇ 'ਚ ਹੜ੍ਹਾਂ ਦੀ ਮਾਰ ਬਹੁਤ ਘੱਟ ਸੀ, ਘੱਗਰ ਦਰਿਆ ਤੇ ਅੱਗੇ ਮਾਰ ਹੁੰਦੀ ਸੀ, ਪਰ ਪ੍ਰਸ਼ਾਸਨ ਦੀ ਮਦਦ ਨਾਲ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਖਤ ਹਦਾਇਤਾਂ ਦੇ ਕਾਰਨ ਇਸ ਵਾਰ ਜਿਹੜਾ ਹੜ੍ਹ ਦਾ ਉਹ ਘੱਗਰ ਦਰਿਆ ਵਿੱਚ ਨਹੀਂ ਆਏ। ਬੇਸ਼ੱਕ ਅੱਗੇ ਪੁਰਾਣੀਆਂ ਸਰਕਾਰਾਂ ਦੇ ਸਮੇਂ 747 ਪੁਆਇੰਟ ਦੇ ਉੱਤੇ ਘੱਗਰ ਟੁੱਟ ਜਾਂਦਾ ਸੀਗਾ, ਪਰ ਇਸ ਵਾਰ 751 ਪੁਆਇੰਟ ਤੇ ਵੀ ਘੱਗਰ ਨਹੀਂ ਟੁੱਟਿਆ। ਘੱਗਰ ਦਾ ਬੰਦ ਜਿਹੜਾ ਉਹ ਇੰਟੈਕਟ ਰਿਹਾ, ਠੀਕ ਰਿਹਾ। ਸੋ ਉਹਦੇ ਕਰਕੇ ਵੱਡੀ ਤਬਾਹੀ ਤੋਂ ਜਿਹੜੀ ਬਚਤ ਹੋਈ ਆ। ਸੋ ਮੈਂ ਸਾਰੀ ਸਾਡੇ ਵਰਿੰਦਰ ਗੋਇਲ ਜੀ ਦਾ ਔਰ ਉੱਥੋਂ ਦੇ ਐਮਐਲਏ ਸਾਹਿਬਾਨ ਨੇ, ਮੰਤਰੀ ਵੀ ਨੇ, ਮੇਰੇ ਕੈਬਨਿਟ ਦੇ ਕਲੀਗ ਨੇ, ਸਾਡੇ ਡਿਪਟੀ ਕਮਿਸ਼ਨਰ ਸਾਹਿਬਾਨ ਦਾ, ਸਾਰੇ ਅਧਿਕਾਰੀਆਂ ਦਾ, ਸਾਰੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਲਗਾਤਾਰ ਉੱਥੇ ਪਹਿਰਾ ਦੇ ਕੇ ਉਹ ਕੰਟਰੋਲ 'ਚ ਰੱਖਿਆ, ਸੋ ਨੁਕਸਾਨ ਹੋਣ ਤੋਂ ਬਚ ਗਿਆ। ਜਿਹੜਾ ਥੋੜਾ ਬਹੁਤਾ ਜਿੰਨਾ ਵੀ ਨੁਕਸਾਨ ਹੋਇਆ, ਅਸੀਂ ਹਰ ਇੱਕ ਨੁਕਸਾਨ ਦੀ ਪੂਰਤੀ ਕਰ ਰਹੇ ਹਾਂ। ਜਿੱਥੇ ਵੀ ਨੁਕਸਾਨ ਹੋਇਆ, ਉਹ ਅੱਜ ਜਿੰਨੇ ਵੀ ਵਿਅਕਤੀਆਂ ਦਾ ਨੁਕਸਾਨ ਹੋਇਆ ਸੀ ਅੱਜ ਹੋਇਆਗਾ, ਕੁਝ ਕੁ ਆਉਣ ਵਾਲੇ ਸਮੇਂ 'ਚ ਵੰਡਾਂਗੇ। ਲਗਾਤਾਰ ਇਹ ਸਿਲਸਿਲਾ ਜਿਹੜਾ ਉਹ ਜਾਰੀ ਰਹੂਗਾ।